ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਪਹਿਲੀ ਵਾਰ ਕਿਸੇ ਕਾਂਗਰਸੀ ਆਗੂ ਨੂੰ ਮੰਤਰੀ ਪਦ ਮਿਲਣ ਜਾ ਰਿਹਾ ਹੈ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਪਹਿਲੀ ਵਾਰ ਮੰਤਰੀ ਪਦ ਦੇ ਵਿੱਚ ਆ ਜਾਏਗੀ Congress ਪਾਰਟੀ। Congress ਪਾਰਟੀ ਨੂੰ ਪਹਿਲੀ ਵਾਰ ਆਮ ਆਦਮੀ ਪਾਰਟੀ ਵਿੱਚ, ਸੱਤਾਧਾਰੀ ਪਾਰਟੀ ਵਿੱਚ ਮੰਤਰੀ ਪਦ ਮਿਲੇਗਾ Congress ਪਾਰਟੀ ਨੂੰ। ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸੋ ਜਿਵੇਂ ਹੀ ਲੋਕ ਸਭਾ ਚੋਣਾਂ ਖਤਮ ਹੁੰਦੀਆਂ ਨੇ, Congress ਪਾਰਟੀ ਵੱਡਾ ਆਧਾਰ ਬਣਾ ਕੇ ਪੰਜਾਬ ਦੇ ਵਿੱਚ ਉੱਭਰਦੀ ਏ। ਸੱਤ ਸੀਟਾਂ ਤੇ Congress ਪਾਰਟੀ ਜਿੱਤ ਪ੍ਰਾਪਤ ਕਰਦੀ ਏ। ਸੋ ਉਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਵੱਡੇ ਦਾਅਵੇ ਕਰ ਰਹੀ ਸੀ, 13-0 ਦਾ ਨਾਅਰਾ ਲੈ ਕੇ ਆਈ ਸੀ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰੋਡ ਸ਼ੋਅ ਕਰਨ ਤੋਂ ਬਾਅਦ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ, ਲੇਕਿਨ ਤਿੰਨ ਸੀਟਾਂ ਤੇ ਜਿੱਤ ਪ੍ਰਾਪਤ ਕੀਤੀ। ਸੋ Congress ਨੇ ਸੱਤ ਸੀਟਾਂ ਜਿੱਤੀਆਂ, ਜਦੋਂ ਕਿ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੱਡਾ ਫੇਰ ਬਦਲ ਹੋਣ ਜਾ ਰਿਹਾ ਹੈ। ਸੋ ਵੱਡੀ ਖਬਰ ਆਈ ਕਿ Congress ਆਗੂ, ਕਾਂਗਰਸੀ ਜਿਹੜੇ ਕਿ ਇੱਕ ਵੱਡੇ ਪਰਿਵਾਰ ਦੇ ਵਿੱਚ ਕਾਂਗਰਸੀ ਆਗੂ ਦੀ ਨੂੰਹ ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਮੰਤਰੀ ਪਦ ਤੇ ਬਿਰਾਜਮਾਨ ਹੋਣਗੇ। ਸੋ ਪਹਿਲੀ ਵਾਰ ਹੋ ਰਿਹਾ ਇੱਕ ਵਿਰੋਧੀ ਪਾਰਟੀ ਦੇ ਜਿਹੜੇ ਆਗੂ ਹੋਣ, ਵਿਧਾਇਕ ਹੋਣ ਔਰ ਉਹਨਾਂ ਨੂੰ ਮੰਤਰੀ ਪਦ ਸਰਕਾਰ ਦੇ ਵਿੱਚ ਮਿਲ ਜਾਵੇ। ਸੋ ਵੱਡੀ ਵੱਡੀ ਖਬਰ ਆ ਰਹੀ ਹੈ। ਸੋ ਜਿਹੜਾ ਕਿ Congress ਪਾਰਟੀ ਵਿਰੋਧੀ ਪਾਰਟੀ ਦੀ ਇੱਕ ਵੱਡੀ ਵਿਧਾਇਕ ਜਿਹਨੂੰ ਆਮ ਆਦਮੀ ਪਾਰਟੀ ਦੇ ਵਿੱਚ ਮੰਤਰੀ ਪਦ ਦਿੱਤਾ ਜਾ ਰਿਹਾ। ਸੋ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਾਰੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਸੋ ਉਹਨਾਂ ਵੱਲੋਂ ਵੀ ਤਿਆਰੀਆਂ ਹੋ ਰਹੀਆਂ ਨੇ। ਸੋ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਫੇਰ ਬਦਲ ਹੋਵੇਗਾ। ਸੋ ਆਮ ਆਦਮੀ ਪਾਰਟੀ ਜੋ ਕਿ ਕਾਂਗਰਸੀ ਆਗੂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕਰਨਗੇ, ਮੰਤਰੀ ਮੰਡਲ ਦਾ ਪਦ ਦਿੱਤਾ ਜਾਵੇਗਾ ਆਮ ਆਦਮੀ ਪਾਰਟੀ ਦੇ ਵਿੱਚ ਕਾਂਗਰਸੀ ਲੀਡਰ ਵਿਧਾਇਕ ਨੂੰ। ਸੋ ਜਿਵੇਂ ਹੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਹਾਲਾਤ ਬਹੁਤ ਮਾੜੀ ਹੋ ਜਾਂਦੀ ਹੈ, ਸੋ ਮੁੱਖ ਮੰਤਰੀ ਭਗਵੰਤ ਮਾਨ ਨੂੰ ਜੋ ਇਹਦੇ ਤੇ ਹਰ ਹਲਕਾ ਵਾਈਜ਼ ਮੀਟਿੰਗ ਕਰ ਰਹੇ ਨੇ, ਦੋ ਦੋ ਹਲਕਿਆਂ ਦੇ ਉਮੀਦਵਾਰ, ਵਿਧਾਇਕ ਤੇ ਚੇਅਰਮੈਨ ਬੁਲਾ ਰਹੇ ਨੇ। ਸੋ ਦੂਸਰੇ ਪਾਸੇ ਜਿਹੜੇ ਕਿ ਕਾਂਗਰਸੀ ਆਗੂ ਵੀ ਆਪਣੇ ਜਿੱਤ ਦੀ ਖੁਸ਼ੀ ਮਨਾ ਰਹੇ ਨੇ। ਸੋ ਜਿੱਤ ਦੀ ਖੁਸ਼ੀ ਦੇ ਵਿੱਚ ਵਿੱਚ ਇੱਕ ਕਾਂਗਰਸੀ ਲੀਡਰ, ਕਾਂਗਰਸੀ ਨੂੰਹ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਮੰਤਰੀ ਪਦ ਤੇ ਬਿਰਾਜਮਾਨ ਹੋਣਗੇ। ਸੋ ਉਹਨਾਂ ਦਾ ਵੱਡਾ ਖਬਰ ਆ ਰਹੀ ਕਿ ਆਮ ਆਦਮੀ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਪਹਿਲੀ ਵਾਰ ਜਿਹੜੀ ਇੱਕ ਕਾਂਗਰਸੀ ਨੂੰਹ ਆਮ ਆਦਮੀ ਪਾਰਟੀ ਦੇ ਵਿੱਚ ਮੰਤਰੀ ਪਦ ਸੰਭਾਲਣਗੇ। ਸੋ ਜਿਵੇਂ ਹੀ ਦਿੱਲੀ ਦੇ ਵਿੱਚ ਅਲਾਇੰਸ ਹੋਇਆ ਸੀ ਆਮ ਆਦਮੀ ਪਾਰਟੀ ਔਰ Congress ਦਾ ਟੁੱਟ ਜਾਂਦਾ ਹੈ, ਸੋ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਭਾਵੇਂ ਦੋਨਾਂ ਪਾਰਟੀਆਂ ਨੇ ਅਲੱਗ-ਅਲੱਗ ਚੋਣਾਂ ਲੜੀਆਂ ਸੀ, ਲੇਕਿਨ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗ ਗਿਆ, ਜੋ ਕਿ ਤਿੰਨ ਸੀਟਾਂ ਤੇ ਸਿਮਟ ਗਈ ਔਰ Congress ਸੱਤ ਸੀਟਾਂ ਜਿਹੜੀ ਜਿੱਤ ਗਈ ਹੈ। ਸੋ ਹੁਣ ਜਿਹੜੇ ਕਿ ਆਮ ਆਦਮੀ ਪਾਰਟੀ ਦੀ ਵਿਧਾਇਕਾ ਸੀ, ਉਹ Congress ਪਾਰਟੀ ਦੇ ਵਿੱਚ ਜਾ ਕੇ ਸ਼ਾਮਲ ਹੋ ਜਾਂਦੀ ਹੈ ਔਰ Congress ਪਾਰਟੀ ਦੇ ਵਿੱਚ ਆਪਣਾ ਨਵਾਂ ਜ਼ਿੰਦਗੀ ਜੀਉਣ ਸ਼ੁਰੂ ਕਰਦੀ ਹੈ, ਪਰਿਵਾਰ ਨਵਾਂ ਬਣਾ ਲੈਂਦੀ ਹੈ। ਸੋ ਉਸ ਤੋਂ ਬਾਅਦ 16 ਜੂਨ ਨੂੰ ਉਹ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੀ ਹੈ। ਸੋ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਉਹਨੂੰ ਮੰਤਰੀ ਪਦ ਤੇ ਬਿਠਾ ਦਿੱਤਾ ਗਿਆ ਹੈ। ਸੋ ਮੰਤਰੀ ਬਣ ਗਈ ਕਾਂਗਰਸੀ ਲੀਡਰ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਜਿਹੜਾ ਮੰਤਰੀ ਪਦ ਸੰਭਾਲਣਗੇ। ਸੋ ਵੱਡੀ ਖਬਰ ਆਈ ਹੈ, ਕਾਂਗਰਸੀ ਲੀਡਰ ਨੂੰ, Congress ਦੀ ਨੂੰਹ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਮੰਤਰੀ ਪਦ ਦਿੱਤਾ ਗਿਆ ਹੈ। ਵੱਡੀ ਖਬਰ, ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਵੱਡਾ ਐਲਾਨ।